ਜੀ ਕੀ ਫਤਿਹ।
ਅੱਜ ਆਪਾਂ ਬੀਕੇਯੂ ਸਰਸਾ ਜਥੇਬੰਦੀ ਵੱਲੋਂ ਔਰ ਪੰਧੇਰ ਜਥੇਬੰਦੀ ਵੱਲੋਂ ਸਾਂਝਾ ਪ੍ਰੋਗਰਾਮ ਉਲੀਕ ਰਹੇ ਹਾਂ ਔਰ ਮੋਦੀ ਦਾ ਪੁਤਲਾ ਸਾੜਨ ਵਾਸਤੇ ਆਪਾਂ ਇਕੱਠੇ ਹੋਏ ਹਾਂ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਲੀਡਰਾਂ ਨੇ ਸਾਰਾ ਦੱਸ ਹੀ ਦਿੱਤਾ ਆਪਾਂ ਨੂੰ ਵੀ ਕਿਸ ਕਰਕੇ ਇਕੱਠੇ ਹੋਏ ਆ। ਮੈਂ ਇੱਕ ਥੋੜਾ ਜਿਹਾ ਹੋਰ ਇਹਦੇ ਵਿੱਚ ਗੱਲ ਦਾ ਵਾਧਾ ਕਰਨਾ ਚਾਹੁੰਦਾ ਵੀ ਜਿਹੜਾ ਸਾਡਾ ਪੰਦਰਾਂ ਤਰੀਕ ਦਾ ਮਾਰਚ ਆ, ਉਹਨੂੰ ਆਪਾਂ ਸਫਲ ਬਣਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਉਣਾ, ਵੱਧ ਤੋਂ ਵੱਧ ਟਰੈਕਟਰ ਇਕੱਠੇ ਕਰਕੇ ਆਪਾਂ ਟੌਪ ਦੀ ਰੈਲੀ ਕੱਢਣੀ ਆ, ਜਿਹੜੀ ਕਿ ਬੀਜੇਪੀ ਦੀ ਜ਼ਾਲਮ ਸਰਕਾਰ ਨੂੰ ਪਤਾ ਲੱਗ ਜੇ ਵੀ ਕੀ ਕਿਸਾਨਾਂ ਦੇ ਦਰਦ, ਉਹ ਸਾਡੀ ਝਲਕ ਮਾਰਨੀ ਚਾਹੀਦੀ ਆ ਇਹਦੇ ਵਿੱਚੋਂ, ਅੰਦੋਲਨ ਦੇ ਵਿੱਚੋਂ। ਤੇ ਆਪਾਂ ਸਾਰੇ ਭਰਾ ਜਿੱਦਾਂ ਇਕੱਠੇ ਹੋਣ ਹੋਏ, ਇਦਾਂ ਇਕੱਠੇ ਹੋ ਕੇ ਰੈਲੀ ਦਾ ਤਗੜਾ ਪ੍ਰਬੰਧ ਕਰਨਾ। ਔਰ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਸਾਡੇ ਗੰਨਾ ਕਾਸ਼ਤ।